ਬਾਬਾ ਫਰੀਦ ਦੇ ਨਾਂ ਤੇ ਤਾੜੀ ਮਾਰੋ, ਉਹਦੇ ਵਰਗਾ ਵੀ ਤਪਸਵੀ ਨਹੀਂ ਕੋਈ ਹੋਇਆ। ਉਹਨੇ ਬੜਾ ਤਪ ਕੀਤਾ ਰੱਬ ਨੂੰ ਪਾਉਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਉਸ ਦਿਨ ਆਏ ਸੀ ਨਾ? ਸ਼ੁਕਰ ਆ ਮੇਰੀ ਮੈਮਰੀ ਹੈਗੀ, ਮੈਂ ਅਜੇ ਬੁੱਢਾ ਨਹੀਂ ਹੋਇਆ। ਉਦੋਂ ਤੁਸੀਂ ਸ਼੍ਰੀ ਸਾਹਿਬ ਬਾਹਰ ਨਹੀਂ ਸੀ ਕੱਢਿਆ ਹੋਇਆ ਨਾ, ਉਦੋਂ ਅੰਦਰ ਸੀ ਨਾ? ਹਾਂ, ਇਦਾਂ ਹੀ ਫਤਿਹ ਬੁਲਾਉਣੀ ਹੈ ਕਿਸੇ ਨੂੰ ਵੀ, ਪੈਰੀਂ ਹੱਥ ਨਹੀਂ ਲਾਉਣੇ ਕਿਸੇ ਦੇ, ਕਿਉਂਕਿ ਕਲਗੀਧਰ ਪਾਤਸ਼ਾਹ ਜਾਂਦੇ ਜਾਂਦੇ ਇਹ ਗੱਲ ਕਹਿ ਕੇ ਗਏ ਸਿੱਖ ਨੂੰ ਵੀ ਦੇਹਧਾਰੀ ਕੋਈ ਗੁਰੂ ਨਹੀਂ ਹੋਊਗਾ ਸਿੱਖਾਂ ਦਾ। ਅੱਜ ਤੋਂ ਸਿੱਖਾਂ ਦਾ ਵੀ ਤੇ ਮੇਰਾ ਵੀ ਗੁਰੂ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ। ਜਿਵੇਂ ਹੁਣ ਤੁਸੀਂ ਫਤਿਹ ਦੀ ਸਾਂਝ ਕੀਤੀ, ਮੇਰਾ ਦਿਲ ਬੜਾ ਖੁਸ਼ ਹੋਇਆ। ਇੱਕ ਵਾਰੀ ਫਿਰ ਕਰੀਏ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਰਹੋ, ਦਾਤਾ ਭਲੀ ਕਰੇ।